ਪੰਜਾਬ ਸਰਕਾਰ ਜੀ ਦੇ ਮਿਸ਼ਨ ਤੰਦਰੁਸਤ ਦੇ ਅੰਤਰਗਤ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਦਿਲਰਾਜ ਸਿੰਘ ਜੀ IAS, ਉਹਨਾਂ ਨੇ ਸਾਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ ਕਿ ਅਸੀਂ ਇੱਕ ਮੁਹਿੰਮ ਚਲਾਉਣੀ ਹੈ, ਜਿਹਦੇ 'ਚ ਫਲਾਂ ਵਗੈਰਾ ਨੂੰ ਜੇ ਕੋਈ ਦਵਾਈ ਲੱਗਦੀ ਹੈ ਜਾਂ ਉਹਨਾਂ ਨੂੰ ਕੋਈ ਹੋਰ ਪ੍ਰੋਡਕਟ ਵਗੈਰਾ ਇਸਤੇਮਾਲ ਕੀਤਾ ਜਾਂਦਾ, ਜਿੱਦਾਂ ਅਖਬਾਰਾਂ ਯੂਜ਼ ਹੁੰਦੀਆਂ ਜਾਂ ਗਲੇ ਸੜੇ ਫਲ ਵੇਚੇ ਜਾਂਦੇ ਆ। ਉਹਦੇ ਸੰਬੰਧ ਵਿੱਚ ਅਸੀਂ ਇੱਧਰ ਸਬਜ਼ੀ ਮੰਡੀ ਆਏ ਹੋਏ ਆ, ਕਿਉਂਕਿ ਸਾਡੇ ਜਿਹੜੇ ਪੰਜਾਬ ਸਰਕਾਰ ਦੇ ਸਿਹਤ ਮੰਤਰੀ ਸਾਹਿਬ ਹੈ, ਉਹਨਾਂ ਨੇ ਵੀ ਸਾਨੂੰ ਸਖਤ ਜ਼ਿਲ੍ਹਾ ਨਿਰਦੇਸ਼ ਦਿੱਤੇ ਹੋਏ ਆ ਕਿ ਇਹਨਾਂ ਚੀਜ਼ਾਂ ਦੀ ਰੋਕਥਾਮ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਚੰਗੀਆਂ ਫਲ, ਫਰੂਟ ਔਰ ਸਬਜ਼ੀਆਂ ਮਿਲ ਸਕਣ। ਸੋ ਮਾਨਯੋਗ ਸਿਹਤ ਮੰਤਰੀ ਸਾਹਿਬ ਅਤੇ ਡਿਪਟੀ ਕਮਿਸ਼ਨਰ ਸਾਹਿਬ ਅਤੇ ਸਿਵਲ ਸਰਜਨ ਸਾਹਿਬ ਦੇ ਦਿਸ਼ਾ ਨਿਰਦੇਸ਼ਨ ਨਾਲ ਅਸੀਂ ਅੱਜ ਇੱਥੇ ਸਬਜ਼ੀ ਮੰਡੀ ਆਏ ਹਾਂ ਔਰ ਇੱਥੇ ਆ ਕੇ ਅਸੀਂ ਅਲੱਗ-ਅਲੱਗ ਗੋਡਾਊਨਸ 'ਚ ਜਿੱਥੇ ਫਰੂਟਸ ਨੂੰ ਦਵਾਈ ਵਗੈਰਾ ਲੱਗਦੀ ਹੈ ਜਾਂ ਕੋਲਡ ਸਟੋਰੇਜ ਹੁੰਦੀ ਹੈ, ਉਹਨਾਂ ਨੂੰ ਚੈੱਕ ਕੀਤਾ ਹੈ। ਉਹਦੇ 'ਚ ਕਈ ਜਗ੍ਹਾ ਸਾਨੂੰ ਅਨਿਯਮਿਤਤਾ ਪਾਈਆਂ ਗਈਆਂ। ਕਈਆਂ ਨੇ ਤਾਂ ਚਲੋ ਸਟੋਰ ਕੀਤਾ ਹੈ ਠੰਡੇ ਜਗ੍ਹਾ, ਕੋਲਡ ਸਟੋਰੇਜ ਪ੍ਰੋਪਰ ਫੰਕਸ਼ਨਿੰਗ ਹੈਗੀ ਹੈ, ਲੇਕਿਨ ਜਿਹੜੀ ਹੈ ਐਥੀਲੀਨ ਗੈਸ ਜਿਹੜੀ ਹੈ ਯੂਜ਼ ਕੀਤੀ ਜਾ ਰਹੀ ਹੈ ਔਰ ਸਪਰੇਅ ਕੀਤੀ ਜਾ ਰਹੀ ਹੈ ਜਾਂ ਕੈਲਸ਼ੀਅਮ ਕਾਰਬਾਈਡ ਵੀ ਲਗਾਇਆ ਗਿਆ। ਇਹ ਤੋਂ ਇਲਾਵਾ ਵੀ ਕਈ ਜਗ੍ਹਾ ਅਸੀਂ ਦੇਖਿਆ ਕਿ ਗਲੇ ਸੜੇ ਫਲ ਹੈ, ਉਹ ਵੀ ਪਏ ਹੋਏ ਹੈ ਗੋਡਾਊਨਸ 'ਚ, ਔਰ ਜਿਨ੍ਹਾਂ ਦਾ ਇਸਤੇਮਾਲ ਉਹ ਖੁਦ ਕਹਿੰਦੇ ਆ ਕਿ ਅਸੀਂ ਇਹਨਾਂ ਨੂੰ ਮਤਲਬ ਪਸ਼ੂ ਧਨ ਉਹਨਾਂ ਨੂੰ ਪਾ ਦਿੰਦੇ ਆ ਜਾਂ ਕੋਈ ਹੋਰ ਸੂਰ ਵਗੈਰਾ ਨੂੰ ਪਾ ਦਿੰਦੇ ਆ, ਜਿਹੜੀ ਵੀ ਚੰਗੀ ਗੱਲ ਨਹੀਂ ਹੈ, ਕਿਉਂਕਿ ਉਹ ਉਹਨਾਂ ਦਾ ਦੁੱਧ ਹੀ ਅਸੀਂ ਇਸਤੇਮਾਲ ਕਰਨੇ ਆ ਸਾਰੇ ਜਣੇ। ਨੰਬਰ 2 ਕਿ ਇਹ ਅਖਬਾਰਾਂ ਦਾ ਵੀ ਯੂਜ਼ ਆਮ ਤੌਰ ਤੇ ਜਿੰਨੇ ਵੀ ਸਟੋਰ ਅਸੀਂ ਅੱਜ ਵਿਜ਼ਿਟ ਕੀਤੇ ਹੈ, ਸਾਰੀ ਜਗ੍ਹਾ ਹੀ ਅਖਬਾਰਾਂ ਦਾ ਯੂਜ਼ ਹੋ ਰਿਹਾ ਹੈ। ਪਰਾਲੀ ਦੇ ਨਾਲ ਨਾਲ ਅਖਬਾਰਾਂ ਦਾ ਜਿਹੜਾ ਯੂਜ਼ ਹੋ ਰਿਹਾ ਹੈ, ਅਖਬਾਰਾਂ ਦੀ ਜਿਹੜੀ ਇੰਕ ਹੈਗੀ ਹੈ, ਉਹ ਸਾਡੀ ਸਿਹਤ ਲਈ ਬਹੁਤ ਖਤਰਨਾਕ ਹੈ, ਕਿਉਂਕਿ ਇਹ ਕੈਂਸਰ ਕਾਰਸੀਨੋਜੈਨਿਕ ਹੈਗੀ ਹੈ। ਸੋ ਇਹਨਾਂ ਨੂੰ ਅਸੀਂ ਇੰਸਟਰਕਸ਼ਨਸ ਦੇ ਰਹੇ ਹਾਂ ਕਿ ਇਹ ਚੀਜ਼ਾਂ ਨਾ ਵਰਤੀਆਂ ਜਾਣ, ਇਹਨਾਂ ਬਾਰੇ ਰੋਕਥਾਮ ਕੀਤੀ ਜਾਵੇ, ਗੈਸ ਨਾ ਕੀਤੀ ਜਾਵੇ ਅਪਲਾਈ, ਕੈਲਸ਼ੀਅਮ ਕਾਰਬਾਈਡ ਨਾ ਕੀਤੀ ਜਾਵੇ ਔਰ ਇਸ ਦੇ ਨਾਲ ਹੀ ਜੋ FSSAI ਜੋ ਐਕਟ ਕਹਿੰਦਾ ਹੈ, ਉਹਦੇ ਨਿਯਮਾਂ ਦਾ ਪੂਰਾ ਇਸਤੇਮਾਲ ਕੀਤਾ ਜਾਵੇ, ਉਹਨੂੰ ਪਾਲਣਾ ਕੀਤੀ ਜਾਵੇ। ਇਸ ਤੋਂ ਇਲਾਵਾ ਅਸੀਂ ਹੋਰ ਵੀ ਸਾਰੇ ਉਪਰਾਲਾ ਕਰ ਰਹੇ ਹਾਂ, ਜਿੱਦਾਂ ਇਹਨਾਂ ਦਾ ਕੈਂਪ ਆਰਗੇਨਾਈਜ਼ ਕਰਕੇ, ਕਿਉਂਕਿ ਕਈਆਂ ਦੇ ਰਜਿਸਟ੍ਰੇਸ਼ਨ ਦਾ ਲਾਇਸੈਂਸ ਪ੍ਰੋਪਰ ਨਹੀਂ ਹੈਗੇ ਆ, ਉਹਨਾਂ ਨੂੰ ਅਸੀਂ ਰੀਨਿਊ ਵੀ ਕਰਾਵਾਂਗੇ। ਸੋ ਇਹ ਸਾਰਾ ਹੀ ਸਾਡੀ ਮੁਹਿੰਮ ਜਿਹੜੀ ਹੈਗੀ ਆ, ਲੋਕ ਹਿੱਤ ਲਈ ਹੈ ਔਰ ਲੋਕਾਂ ਨੂੰ ਚੰਗੀ
ਸਰ, ਇੱਕ ਗੱਲ ਦੱਸੋ, ਇਹ ਜਿਹੜੇ ਜਿੰਨੇ ਵੀ ਇਹ ਫਰੂਟ ਵਾਲੇ ਆ, ਬਹੁਤ ਪੁਰਾਣੇ ਪੁਰਾਣੇ ਬੰਦੇ ਆ, ਇਹ ਕੋਈ ਨਵੇਂ ਬੰਦੇ ਨਹੀਂ, ਪਰ ਫਿਰ ਵੀ ਇਹ ਹਰ ਵਾਰੀ ਤੁਸੀਂ ਇਹਨਾਂ ਨੂੰ ਚੈੱਕ ਕਰਦੇ ਆ, ਤੁਹਾਡੇ ਤੋਂ ਪਹਿਲਾਂ ਵੀ ਚੈੱਕ ਕਰਦੇ ਸੀਗੇ, ਪਰ ਕਿਉਂ ਨਹੀਂ ਇਹ ਉੱਤੇ ਇਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਇਹ ਇਸਤੇਮਾਲ ਕਰਦੇ ਜਿਹੜੀਆਂ ਲੋਕਾਂ ਦੀ ਸਿਹਤ ਨਾਲ ਸੰਬੰਧਿਤ ਆ?
ਇਹਨਾਂ ਨੂੰ ਜਿੱਦਾਂ ਵੀ ਮੈਂ ਪਹਿਲੇ ਵੀ ਕਹਿਣਾ ਹੈ ਕਿ ਸਾਡਾ ਕੰਮ ਹੈਗਾ ਹੈ ਕਿ ਇਹਨਾਂ ਨੂੰ ਇੰਸਟਰਕਸ਼ਨ ਦੇ ਨਾਲ ਨਾਲ ਇਹਨਾਂ ਨੂੰ ਕਈ ਗੱਲਾਂ ਸਿਖਾਉਣੀਆਂ ਵੀ ਹੈ। ਇਹ ਬਾਰ-ਬਾਰ ਕਹਿਣਾ ਪੈਣਾ ਸਾਨੂੰ, ਤਦ ਹੀ ਇਹ ਇਹਨਾਂ ਦੇ ਦਿਮਾਗ 'ਚ ਜਾਏਗੀ। ਪਰ ਸਾਡਾ ਉਪਰਾਲਾ ਹੀ ਅਣਥੱਕ ਹੋ ਕੇ ਇਹ ਕੰਮ ਕਰਦੇ ਰਹਿਣਾ, ਜਿੰਨਾ ਚਿਰ ਕਿ ਇਹਨਾਂ ਨੂੰ ਪੂਰੀ ਸੂਝ-ਬੂਝ ਨਾ ਹੋਵੇ ਤੇ ਔਰ ਸਮਝ ਆ ਜਾਏ ਔਰ ਲਾਇਸੈਂਸ ਵੀ ਬਣਾਉਣ ਔਰ ਪ੍ਰੋਪਰ ਜਿਹੜੀ ਹੈ ਸਾਡੀਆਂ ਇੰਸਟਰਕਸ਼ਨਸ ਹੈਗੀਆਂ ਉਹ ਫੋਲੋ ਕਰਨ, ਸਾਡਾ ਕੰਮ ਚੱਲਦਾ ਰਹੇਗਾ।
ਠੀਕ।